ਇੰਟਰਨੈਟ ਉੱਤੇ ਭਾਰਤ ਵਿਰੋਧੀ ਪ੍ਰੋਪੇਗੈਂਡਾ ਕਰਨ ਵਾਲੇ ਤੇ ਫਰਾਡ ਕਰਨ ਵਾਲੇ ਸੋਰਸਸ ਦੇ ਖਿਲਾਫ ਪਿਛਲੇ ਦਿਨਾਂ ਦੇ ਦੌਰਾਨ ਵੱਡੇ ਪੱਧਰ ਤੇ ਕਾਰਵਾਈ ਕੀਤੀ ਗਈ ਹੈ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਰਾਹੀਂ ਭਾਰਤ ਵਿਰੋਧੀ ਦੁਸ਼ਪ੍ਰਚਾਰ ਤੇ ਆਮ ਆਦਮੀ ਦੇ ਨਾਲ ਫਰਾਡ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਪਰ ਹੁਣ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀ ਧਾਰਾ 69A ਦੇ ਤਹਿਤ ਪਿਛਲੇ ਦਿਨਾਂ ਵਿੱਚ 10,000 ਤੋਂ ਵੀ ਵੱਧ URL ਯਾਨੀ ਕਿ ਯੂਨੀਫਾਰਮ ਰਿਸੋਰਸ ਲੋਕੇਟਰਸ ਨੂੰ ਬਲਾਕ ਕੀਤਾ ਗਿਆ ਹੈ। ਇਹ ਜਾਣਕਾਰੀ ਹਾਲ ਵਿੱਚ ਸੂਚਨਾ ਪ੍ਰੌਦਯੋਗਿਕੀ ਮੰਤਰਾਲੇ ਨੇ ਹੋਮ ਮਿਨਿਸਟਰੀ ਨੂੰ ਦਿੱਤੀ ਹੈ। URL ਜਾਂ ਵੈਬ ਐਡਰੈਸ ਉਹ ਸੋਰਸ ਹੁੰਦੇ ਨੇ ਜਿਹੜੇ ਸੋਸ਼ਲ ਮੀਡੀਆ ਦਾ ਇਸਤੇਮਾਲ ਕਰਨ ਵਾਲੇ ਨੂੰ ਕੁਝ ਖਾਸ ਵੈਬਸਾਈਟਸ ਤੇ ਲੈ ਜਾਂਦੇ ਨੇ। IT department ਮੁਤਾਬਿਕ ਇਹਨਾਂ ਸਾਰੇ 10,500 URLs ਦਾ ਖਾਲਿਸਤਾਨ ਰਾਏਸ਼ੁਮਾਰੀ ਦੇ ਨਾਲ ਲਿੰਕ ਸੀ। ਇਹੀ ਨਹੀਂ, ਖਾਲਿਸਤਾਨ ਦਾ ਪ੍ਰੋਪੇਗੈਂਡਾ ਕਰਨ ਵਾਲੀਆਂ ਬਹੁਤ ਸਾਰੀਆਂ ਮੋਬਾਈਲ ਐਪਸ ਨੂੰ ਵੀ ਬਲਾਕ ਕੀਤਾ ਗਿਆ ਹੈ। ਇਸ ਤੋਂ ਇਲਾਵਾ ਪਪੂਲਰ ਫਰੰਟ ਆਫ ਇੰਡੀਆ ਦੇ ਨਾਲ ਜੁੜੇ ਕਰੀਬ 2100 URLs ਨੂੰ ਵੀ ਬਲਾਕ ਕੀਤਾ ਗਿਆ ਹੈ। ਇਹੀ ਨਹੀਂ, LTTE, Jammu Kashmir ਦੇ ਅੱਤਵਾਦੀਆਂ ਤੇ ਵਾਰਿਸ ਪੰਜਾਬ ਦੇ ਵਰਗੀਆਂ ਜਥੇਬੰਦੀਆਂ ਨਾਲ ਜੁੜੇ ਕਈ ਅਕਾਊਂਟਸ ਤੇ ਵੀ ਪੋਸਟ ਨੂੰ ਬਲਾਕ ਕੀਤਾ ਗਿਆ ਹੈ। IT ਮਹਿਕਮੇ ਮੁਤਾਬਕ ਪਿਛਲੇ 3 ਸਾਲ ਦੌਰਾਨ ਕੁੱਲ ਮਿਲਾ ਕੇ 28,079 URL block ਕੀਤੇ ਗਏ ਨੇ। ਇਹਨਾਂ ਵਿੱਚੋਂ Facebook ਤੇ X, ਜਿਹਨੂੰ ਪਹਿਲਾਂ ਟਵਿੱਟਰ ਕਿਹਾ ਜਾਂਦਾ ਸੀ, ਤੇ ਸਭ ਤੋਂ ਜ਼ਿਆਦਾ ਅਕਾਊਂਟਸ ਬਲਾਕ ਕੀਤੇ ਗਏ ਨੇ। ਇਸ ਦੇ ਨਾਲ ਨਾਲ YouTube, Instagram, Telegram ਤੇ WhatsApp accounts ਨੂੰ ਵੀ ਬਲਾਕ ਕੀਤਾ ਗਿਆ ਹੈ। IT department ਗ੍ਰਹਿ ਮੰਤਰਾਲੇ ਦੀ ਸਿਫਾਰਿਸ਼ ਤੇ ਇਹਨਾਂ ਅਕਾਊਂਟਸ ਨੂੰ ਬਲਾਕ ਕਰਦਾ ਹੈ। ਵੱਖ-ਵੱਖ ਸੈਂਟਰਲ ਏਜੰਸੀਜ਼ ਅਜਿਹੇ ਅਕਾਊਂਟਸ ਦੇ ਉੱਤੇ ਨਜ਼ਰ ਰੱਖਦੀਆਂ ਨੇ ਜਿਹੜੇ ਭਾਰਤ ਵਿਰੋਧੀ ਦੁਸ਼ਪ੍ਰਚਾਰ ਕਰ ਰਹੀਆਂ ਹੁੰਦੀਆਂ ਨੇ ਤੇ ਇਹਨਾਂ ਦੀ ਪ੍ਰਚਾਰ ਸਮੱਗਰੀ ਭਾਰਤ ਦੀ ਏਕਤਾ ਤੇ ਅਖੰਡਤਾ ਲਈ ਖਤਰਾ ਬਣੀ ਹੁੰਦੀ ਹੈ। ਇਸ ਦੇ ਨਾਲ ਉਹਨਾਂ URL ਨੂੰ ਵੀ ਬਲਾਕ ਕੀਤਾ ਜਾਂਦਾ ਹੈ ਜਿਹੜੇ ਧੋਖਾਧੜੀ ਤੇ ਫਰਾਡ ਦੇ ਨਾਲ ਆਮ ਆਦਮੀ ਨੂੰ ਨੁਕਸਾਨ ਪਹੁੰਚਾਉਂਦੇ ਨੇ। IT act ਦੀ ਧਾਰਾ 69A ਦੇ ਤਹਿਤ ਸਰਕਾਰ ਇੰਟਰਨੈਟ ਸਰਵਿਸ ਤੇ ਟੈਲੀਕਾਮ ਸਰਵਿਸ ਪ੍ਰੋਵਾਈਡਰਸ ਨੂੰ ਕੰਟੈਂਟ ਬਲਾਕ ਕਰਨ ਦੀ ਹਦਾਇਤ ਦੇ ਸਕਦੀ ਹੈ। ਹਾਲਾਂਕਿ ਸਰਕਾਰ ਦੇ ਇਸ ਉਪਰਾਲੇ ਦੇ ਬਾਵਜੂਦ ਅਜਿਹੇ ਅਕਾਊਂਟ ਦੀ ਭਰਮਾਰ ਹੈ ਜਿਹੜੇ ਭਾਰਤ ਵਿਰੋਧੀ ਤੇ ਬਾਕੀ ਕਈ ਤਰ੍ਹਾਂ ਦੀਆਂ ਭ੍ਰਾਮਕ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ।